केवल अभाष ही जीव ईश्वर है किंतु माया का अधिष्ठान चेतन और माया सहतक अभाष ईश्वर है समझो माया का अधिष्ठान चेतन ईश्वर हो गया और माया सहत आभाष एक ईश्वर अंश का अधिष्ठान चेतन और विद्या के अंश केव एक ਇਹ ਨੂੰ ਦੇਖਾਂ। ਜਿਵੇਂ ਕਿ ਬਾਦਿਸ ਦੇ ਸੂਤ ਸਤੋਗੁਣ ਹੈ। ਜਾਂ ਤੇ ઈશ્વਰ મે ਸਰਬ ਸ਼ਕਤੀ ਸਰਵਗਤਤਾ ਦੇ ਤਰਮ। ਜਾਂ ਤੇ ઈશ્વਰ મે ਸਰਵਗਤਤਾ ਸਰਬ ਸ਼ਕਤੀ ਸਰਬੱਤ ਪਰਮਸ਼ਰਵਗਤਤਾ ਦੇ ਤਰਮ। ਜੀਵ ਵਿੱਚ ਇਹਦਾ ਅਲਪਤਾ ਸੁਮਾ। और जीव की उपाधि में मनुष्यतों को नाते की जीवो में जीवो में अनपक् शक्ति अल्पकता आदि करता जीव दे विच अल्प शक्ति अनपक्तादितर में ईश में जो सर्वज्ञ सर्ववक्ता और अपर शक्ति मारता जाकू आवाज ਇਹ ਬੰਦੇ ਕਿੱਥੇ ਹੋ ਰਿਹਾ ਪ੍ਰਤੀਬੰਧ ਜਿਵੇਂ ਕੰਦ ਲਾਗੇ ਅਸੀਂ ਘਰੇ ਆ ਪ੍ਰਗਾਮਾਂ ਕੰਦੇ ਚਾਹੁੰਦਾ ਹੁੰਦਾ ਜਿੱਦ ਤੇ ਨਾ ਜੰਨ ਕਰੀਏ ਮਹਾਰਾਜ ਨੇ ਬਾਣੀ ਕਿਹਾ ਜੋ ਪ੍ਰਤੀਬੰਧ ਬੈਦੂ ਕੋ ਮੀ ਜੂਰੀ ਦਾ ਜਿਹੜਾ ਪ੍ਰਤੀਬੰਧ ਬਾਣੀ ਘਰੇ ਦਿਖਾਈਆ ਬੜੇ ਨੂੰ ਤੋੜ ਦਿਓ ਤੁਫਾ ਕਰ ਦਿਓ ਤੇ ਜਿਹੜਾ ਘਰੇ ਦਾ ਪ੍ਰਤੀਬੰਧ ਜਿਹੜਾ ਸੁਰੇਸ਼ ਕਰਿਆ ਤੇ ਜਾਨਿਕ ਪ੍ਰਤੀਬੰਧ ਦੀ ਹੂਦ ਬਿੰਬ ਕਰਕੇ ਹੈ ਬਿੰਬ ਤੋਂ ਪੈਨ ਪ੍ਰਤੀਬੰਧ ਨਹੀਂ ਹੁੰਦਾ ਇਹ ਕਹਿੰਦਾ ਤਾਂ ਉਹ ਇਹ ਕਹਿੰਦਾ ਹਮ ਜੈਸੇ ਦਰਪਨ ਨੂੰ ਕੋ ਬਾਦੀ ਜੈਸੇ ਦਰਪਨ ਸ਼ੁਰੂ ਕੋ ਬਾਦੀ ਤੇ ਮੁਖ ਦਾ ਪ੍ਰਤਿਬਿੰਬ ਹੁੰਦਾ ਜਿਦਾ ਐਂਸ ਹੀ ਇਹਦੇ ਮੋਰੇ ਖੜੇ ਆ ਤਾਂ ਉਹਦੇ ਮੋਰੇ ਸਾਡਾ ਫਰਦਾ ਪ੍ਰਤਿਬਿੰਬ ਹੁੰਦਾ ਹੈ ਜਿਦੋਂ ਪਰੇ ਹੋ ਜਾਓਗੇ ਤਾਂ ਪ੍ਰਤਿਬਿੰਬ ਜਦਾ ਨਾ ਖਤਮ ਹੁੰਦਾ ਤਾਂ ਇਹ ਕਹਿੰਦਾ ਗਰੀਬਾਂ ਮੇਂ ਸਿਤ ਮੁਖ ਬਿੰਦ ਹੈ

और बिंब ईश्वर में नहीं जाते ईश्वर सर्वज्ञात सर्वज्ञता अधिक है और जीव में अभाष और प्रतिबिंब का इतना भेद है अभाष पक्ष में तो अभाष क्या है और प्रतिबिंब बाद में प्रतिबिंब मुझे नहीं है हमने दिख रहा ਇੰਤੂ ਸੱਤਿਆ ਕਾਇਦੇ ਪ੍ਰਤੀਬਿੰਬ ਬਾਦੀ ਦਾ ਜੈਸਾ ਹੈ ਪਰ ਜਿਵੇਂ ਬਾਦੀ ਕੀ ਇੰਤਕਾ ਹੁੰਦਾ ਹੈ ਜਦੋਂ ਸਵਰਨਮੇ ਜੋ ਦਰਪਨ ਮੇ ਜੋ ਮੁਖ ਦਾ ਪ੍ਰਤੀਬਿੰਬ ਹੈ ਉਹ ਮੁਖ ਦੀ ਛਾਇਆ ਨਹੀਂ ਨਹੀਂ ਛਾਇਆ ਦੇ ਛਾਇਆ ਕਾ ਜੈਸਾ ਹੈ ਛਾਇਆ ਉਪਰ ਮੇ ਦੀ ਹੈ ਮੇ ਜਮੋਰੇ ਨੂੰ ਇਹ ਕੋਈ ਨਹੀਂ ਬੀਖੇ ਨਾ verdade ਜਿਹੜੀ ਛਾਇਆ ਹੁੰਦੀ ਹੈ ਪ੍ਰਜਗਨ ਕਿਦਾ ਪੈਂਦਾ खड़ी दम भी कंध नहीं पाएगा प्रतिबिंब बाद में, है नहीं। तो है। में जो मुख का प्रतिबिंब है वो तो की छाया नहीं है क्यों छाया का जैसवान है जिस दिशा में छायावान के मुख और पृष्ठ हो गए उस दिशा में छाया के मुख और पृष्ठ हो गए परीक्षा का स्थान है

ਜੋ ਅੰਤਕਲ ਕੇ ਵਿਤੀ ਉਹ ਦਰਪੋਤ ਵਿਸ਼ੇ ਕਰਕੇ ਤਤ ਕਾਲ ਹੀ ਦਰਪਣ ਮੇਂ ਨਿਵਿਤ ਹੋ ਕੇ ਜੀਵਾ ਮੈਂ ਸਿਤ ਮੁਕਤ ਨੂੰ ਵਿਸ਼ੇ ਕਰੇ ਹੈ ਇਹ ਪਿੱਛੇ ਵੀ ਆਇਆ ਸੀਗਾ ਕਿ ਕਿਸੇ ਪਦਾਰਥ ਵਿੱਚ ਸਾਰੀ ਦ੍ਰਿਸ਼ਟੀ ਜਾਂਦੀ ਹੈ ਵਿਤੀ ਉਸ ਆਕਾਰ ਨੂੰ ਪ੍ਰਾਪਤ ਹੋ ਕੇ ਤਾਂ ਉਹ ਕਰਦਾ ਹੈ ਮਿੱਤੀ ਜੋ ਅੰਤਕਲ ਕੀ ਦ੍ਰਿਸ਼ਟੀ ਸੋ ਦਰਪਣ ਨੂੰ ਵਿਸ਼ੇ ਕਰਕੇ ਤਤ ਕਾਲ ਹੀ ਦਰਪਣ ਮੇਂ ਨਿਵਿਤ ਹੋ ਕੇ ਜੀਵਾ ਮੈਂ ਸਿਤ ਮੁਕਤ ਨੂੰ ਵਿਸ਼ੇ ਕਰੇ ਹੈ जैसे भ्रमण के वेग से हालात का चक्कर पान हुए चक्कर नहीं है ऐसे दर्पण और मुख के विषय के करने में वृत्ति के वेग से मुख दर्पण में स्थित पान हुए और मुख गरीबा विखे ही स्थित है दर्पण में नहीं है मुँह जरा शरीर में है दर्पण में छाया भी नहीं होते उसे पैर दर्पण में छाया भी नहीं पैर शायद वृत्ति के वेग से जो दर्पण में मुक्त ਅਦੇ ਬੇਤੀ ਉਹਦੇ ਵਿੱਚ ਗਈ ਹੈ ਉਹ ਬੇਤੀ ਕਰਮ ਆਪਣੇ ਸਾਡੇ ਮੁੱਖ ਦਾ ਹਨ ਕਰਾ ਰਹੀ ਹੈ ਕੋਈ ਗਿਆਨ ਕਰਵਾ ਇਸ ਵਾਸਤੇ ਬੇਤੀ ਕੇ ਬੇਗਸੇ ਜੋ ਦਲ ਪਰ ਨੇ ਮੁਕਤੀ ਪ੍ਰਤੀਤੀ ਹੋ ਗਈ ਹੈ ਕੋਈ ਪ੍ਰਤੀਤੀ ਮੁਖੀ ਜੀ ਤੋਂ ਸਰਪੱਤਰ ਰੋਗੇ ਦਲ ਪਰ ਤੋਂ ਪਾਧੀ ਕੇ ਸੰਬੰਧ ਗ੍ਰਿਵਾਮੇ ਇਸਤੇ ਮੁਖ ਵੀ ਬਿੰਦ ਰੂਪ ਹੋ ਪ੍ਰਤੀਬਿੰਦ ਰੂਪ ਭਾਨ ਹੋਵੇ ਹੈ ਆਵ ਵਿਚਾਰ ਤੇ ਬਿੰਦ ਪ੍ਰਤੀਬਿੰਦ ਭਾਵ ਹੈ ਨਹੀਂ ਐਸੇ ਅਗਿਆਨ ਰੂਪ ਸਿਪਾਹੀ ਕੇ ਸੰਬੰਧ ਮੇ ਆਸਾਨ ਕੇ ਚੇਤਨ ਮੈਂ ਬਿੰਦ ਸਥਾਈ ਬਿੰਦ ਸਥਾਨੀ ਸਾਰੇ ਈਸ਼ਵਰ ਭਾਵ ਆ ਪ੍ਰਤੀਬਿੰਦ ਸਥਾਨ ਸਥਾਨੀ ਤੂਫਾਨੀ ਜੀਵ ਭਾਵ ਪ੍ਰਤੀਤ ਹੋਵੇ ਹੈ ਤਾਂ ਵਿਚਾਰ ਦਿੱਤੀ ਤੇ ਈਸ਼ਵਰ ਜੀਵ ਦਾ ਹੈ ਨਹੀਂ ਨਾ ਈਸ਼ਵਰ ਦਾ ਹੈ ਨਾ ਜੀ ਕੋਈ ਕੁਝ ਵੀ ਅਗਿਆਨ ਤੇ ਜੋ ਚੇਤਨ ਹੈ ਜੀਵ ਭਾਵ ਦੀ ਪ੍ਰਤੀਤੀ ਸੋਈ ਅਗਿਆਨ ਮੇ ਪ੍ਰਤੀਬਿੰਬ ਕਹੀਏ ਹੈ ਹਾਂ ਜਦ ਕਿ ਅਗਿਆਨ ਤੇ ਜੋ ਚੇਤਨ ਵਿੱਚ ਜੀਵ ਭਾਵ ਦੀ ਪ੍ਰਤੀਤ ਹੋਵੇ ਹੈ ਕੋਈ ਅਗਿਆਨ ਮੇ ਪ੍ਰਤੀਬਿੰਬ ਕਹੀਏ ਜਾਂ ਤੇ ਬਿੰਬਪਨਾ और प्रतिबिंब बना तो मिथ्या है और स्वरूप से वेब प्रतिबिंब सत्य है शायद वेब प्रतिबिंब का सूर्य दृष्टांत देखें तो मुख है दृष्टांत लेकिन कितना है जो मुख और केतु का के है वो भी अलग है परंतु जदाद के बीच गरीबान सड़क के जैसे बीच में तल कंफ्यूज हो जाता है वो अवस्था उत्पन्न की इसी रीति से प्रतिनिधि को स्वरूप से सच्चे होने के ਸੱਚ ਕਹੇ ਜਾ ਆ ਆਭਾਸ ਦਾ ਸਰੂਪ ਅਨਿਲ ਵਚਨੀਏ ਮੰਨੇ ਆਇਆ ਮੰਨੇ ਤੋਂ ਆਇਆ ਮੰਨੇ ਹੈ ਜਦ ਵਿੱਚ ਆਵਾਸ ਦਾ ਸਰੂਪ ਛਾਇਆ ਮੰਨੇ ਉਹ ਜਾਂਦੇ ਨੇ ਜਦ ਮੈਂ ਤੇ ਤੂੰ ਕੀ ਹੈ ਔਰ ਇਹ ਆਵਾਸ ਬਾਦ ਔਰ ਪ੍ਰਤੀਬਿੰਬ ਪ੍ਰਤੀਬਿੰਬ ਬਾਦ ਦਾ ਬਾਦ ਕਰਕੇ ਹੈ ਕਿਤਨੇ ਗ੍ਰੰਥ ਨੇ ਸੁਧ ਸਤੋ ਗੁਣ ਸਹਿਤ ਮਾਇਆ ਸ੍ਰਿਸ਼ਟ ਚੇਤਨ ਈਸ਼ਵਰ ਕੇ ਲਈ ਮਨਨ ਸਤੋ ਗੁਣ ਸਹਿਤ ਅੰਤਿਕ ਕਰਨ ਦਾ ਉਪਾਦਾਨ ਅਵਿਦਿਆ ਕੇ ਅੰਸ ਸ੍ਰਿਸ਼ਟ ਚੇਤਨ ਜੀਵ ਕੇ ਲਈ ਹੈ ਉਹ ਜੇ ਕਰਨ ਸਾਦਾ ਇਹ ਵਿਚਾਰ ਹੈ ਉਹ ਪੁਰਬ ਦਾ ਜਨ ਵਿਚਾਰ ਕੀ ਸਿੱਧ ਕਰ ਦੋਨੋਂ ਵਿਚਾਰ ਫਰਕ ਦੇ ਸਰਬ ਹੀ ਬੇਦਾਂਤ ਕੀ ਸਤਿਆ ਅਦਵੈਤ ਆਤਮਾ ਕੀ ਜਨਾਮਣੀ ਕੋ ਹੈ ਯਾਤੇ

शांति रीति से माया औ माया में आभास औ माया का अधिष्ठान यो चेतन सर्व शक्ति सर्वदा एक धर्म सहित ईश्वर का सोई तत्व तत्व का वचन तत्व पंचात का एक अभिव्यक्ति अगय्यम पद वार्ता में अभी अभी थोड़ा देखूं आपके सामने माया देखो माया और माया का अवहार शक्त, आदि ਮਾਇਆ ਦਾ ਅਧਿਸਤਾਨ ਉਹਨਾਂ ਤੇ ਪਰਮਾਤਮਾ ਤੇ ਤਰ ਮੁਰੇ ਹੈ ਕਿ ਈਸ਼ਵਰ ਕੋਈ ਤੱਤ ਪਦ ਦਾ ਪਾਤ ਨਹੀਂ ਹੈ। ਪਰ ਜੀਵ ਦੇ ਵਿੱਚ ਜਿਹੋ ਕੀ ਕਹਿੰਦਾ ਉਸ ਵਿਅਕਤੀ ਅਗਤੀ ਸਮਸਤੀ ਕਹਿੰਦੇ ਆ ਜਿੱਦਾਂ ਸਾਰੇ ਵਿਅਕਤੀ ਦਾ ਹੋੜੀ ਕਿ ਜਿੰਨਾ ਦੋ ਬੰਦੇ ਆਣ ਤੇ ਚਾਹ ਬਣਾਉਂਦੇ ਵਿਅਕਤੀ ਹੋ ਕੋਈ ਸਮਸਤੀ ਕਿੰਨੇ ਜੀਵ ਸਾਰੇ ਨੇ

ਸੋ ਬਣੇ ਨਹੀਂ ਇੱਕ ਹੀ ਤੂ ਇਹ ਨਹੀਂ ਬਣ ਕੇ ਕਰ ਕਹਿੰਦੇ ਕਿਉਂ ਜਾਤੇ ਆਵਾਸ ਸਹਿਤ ਮਾਇਆ ਔਰ ਮਾਇਆ ਕਰਕੇ ਸਰਵ ਸ਼ਕਤੀ ਸਰਵਗਤਾ ਦੇ ਭਰਮ ਕਿਤਨੇ ਵਾਸਤੇ ਭਾਗ ਨੂੰ ਕਿਹਾ ਕਿ ਕੇਤਰ ਭਾਗ ਵੀ ਤੇ ਤਤਪਰਤੀ ਭਾਗ ਦੇ ਅਗਲ ਅਕਸ਼ਰ ਕੈਸੇ ਆਵਾਸ ਸਹਿਤ ਵਿਦਿਆਨ ਔਰ ਵਿਦਿਆ ਕੇ ਅਲਪ ਸ਼ਕਤੀ ਅਲਪਗਤਾ ਦੇ ਭਰਮ ਜੋ ਕੈਂਪ ਅਦਕਾ ਬਾਚੇ ਬਾਹਰ ਕਾਜੂ ਪਿਆ ਕੇ ਜਿਸਨ ਬਾਗ ਨੇ ਕੈਂਪ ਅਦਕੀ ਬਾਗ ਗਿਆ। ਸ਼ੌਕ ਕਰਨ ਵਾਸਤੇ ਇੱਕ ਅਮੀਰ ਆਦਮੀ ਦਿੱਲੀ ਚ ਆਇਆ ਸੀ। ਉਸ ਨੂੰ ਬਾਜ਼ੀ ਨਹੀਂ ਖੇਡਣੀ ਚਾਹੀਦੀ ਜਿਆ। ਉਹ ਪਹਿਲੇ ਸੁਭਜੀ ਦੀ ਮੀਡੀ ਛੱਡੋ ਹਿੰਦੀ ਦੀ ਦੀ ਗਰੀਬੀ ਛੱਡੋ। ਉਹ ਬੰਦਾ ਤੁਰ ਗਿਆ ਉਹ। ਇਹ ਕਿਨੂੰ ਭਾਲ ਕੇ ਅਗਰ ਰੱਖਣਾ ਹੈ। ਉਹ ਤੇਰੀ ਮੇਰੀ ਕਰਨੀ ਚੋ ਦੀ। ਯਾਨੀ ਕੋਈ ਹਿਸਾਬ ਪੂਰਾ ਨਹੀਂ। ਉਹਨਾਂ ਜੀਵ ਦੀ ਜੀਵ ਦੀ ਜਰਿਆ ਦੇਪ ਤਾ ਵਿਵਸਾ ਇਹ ਸ੍ਰੀ ਰਿਸ਼ੀ ਕਹਿੰਦੇ ਆਪਰਾਮ ਆਪਾਸ ਦਾ। ਇਸ ਤਰੀਕੇ ਭਾਗਤਾਂ ਦੇ ਲਖਣਾਂ ਤੇ ਈਸ਼ਵਰ ਔਰ ਜੀਵ ਕੇ ਸੂਤਰੀ ਹੈ। ਲਖ ਸੋ ਚੇਤਨ ਪਾਇ ਯਾਨੀ ਕੀ ਇਕਤਾ ਸਤੋ ਸੇ ਮਹਾ ਬਾਕੰ ਗੋਧਨ ਕਰੇ ਹੈ ਐ ਉਹਦੇ ਆਏ ਆਤਮਾ ਬ੍ਰੰਤ इस महाभाग में आत्मा पद का जीव वाच्य है और ब्रह्म पद का जीव वाच्य है ब्रह्म पद का शुद्ध वाच्य नहीं है ईश्वरी वाच्य है जहाँ चतुर्थ रंग में प्रतिपालन करके आए हैं पूर्व की न्याय दोनों पद की लक्षणा लक्ष्य अर्थ रोक में इस अर्थ को जनावनी को अयम पद है okay, so, के आत्मा ब्रह्म यह वाक्य का अर्थ है अहम ब्रह्मासमी इस महावाक्य में अहं पद का जीव वाक्य है और ब्रह्म पद का ईश्वर वाक्य दोनों पदन की चेतन भाग में

ब्रह्मान ब्रह्मात्मा को तो अनंत गुण वाला नहीं किंतु तो अनंत स्वरूप है इस अर्थ की जनामने को आनंद पद आत्मा से अभिनन ब्रह्मानंद स्वरूप है यह वाक्य का अर्थ है जैसे महावाक्य में आद त्याग रचना है ऐसे अन्य वाक्य में स्वच्छ ज्ञानानंद पद भी शुद्ध ब्रह्म की आद त्याग से ही शोधन करें शक्ति से नहीं

ਪਰਮ ਪ੍ਰੇਮ ਕਾ ਪ੍ਰੇਮ ਦਾ ਅਸਪਤ ਸਰੂਪ ਸੁਖ ਦੋਨੋਂ ਮਿਲੇ ਆਨੰਦ ਪਦ ਕਾ ਵਾਕਿਆ ਆਪ ਜੀ ਦਾ ਸਤਿਆਗ ਕੇ ਗੁਰੂ ਘਰ ਦੇ ਲੱਗੇ ਇਸ ਰੀਤੀ ਤੇ ਸਰਬ ਪਦ ਬਦਨ ਕੀ ਸੁਧ ਮੈਂ ਰਚਨਾ ਸੰਖੇਪ ਸਰੀਰਤ ਮੈਂ ਪ੍ਰਤੀਪਾਦਨ ਕਰੀ ਹੈ ਅਤ ਉਪਤੀ ਅਰਥ ਸੰਗ੍ਰਹਿ ਕਬਿਤ ਗੰਗਾ ਮੈਂ ਗ੍ਰਾਮ ਜੈਤੀ ਲਖਣਾ ਜਲ ਔਰ ਨਾ ਇਹ ਕੋ ਗੰਗਾ ਤੇ ਇਹ ਤੇ ਪੈਂਦਾ ਇਸੇ ਜਾਂਚੀ ਰੱਖਣ ਤੋਂ ਲਈ ਫੋਨ ਕਵਲਸਨਾ ਅਜਰਤੀ ਦਿਨ ਆਉਂਦੀ। ਜਿਵੇਂ ਇਹ ਗੈਨ ਫੋਨ ਲਾਲ ਰਾਂ ਦੇ ਬੌਰ ਦਾ ਅਜਰਤੀ ਲੱਗਦਾ। ਕੋਈ ਜੇ ਬਸੂਆਂ ਲੱਛਣਾਂ ਐ ਪਾਉਂ ਗਿਆ। ਕਹਿੰਦਾ ਉਹ ਕੋਈ ਆਪ ਹੀ ਹੈ ਜੇ ਉਹ ਆਪ ਹੀ ਹੈ। ਅੰਦਰ ਦਿੱਲੀ ਦੇ ਫੜਾਣੇ ਕੋਈ ਹੈ। ਇਹ ਭਾਰਤ ਕਰ ਰਿਹਾ ਹੈ ਅਜਰਤੀ ਜਿਹੜਾ ਉਹ। ਹੈ ਕਿ ਨਾ ਪਾਉਂ ਗਿਆ। ਜੁਗੋ ਨਾ ਜਾਂਦੀ ਅਜਰਤੀ ਨਹੀਂ। ਮੋਖਾ ਤੋਂ ਉਜੈ ਜੈ ਜੀ ਜੀ ਲਿਖਣਾ ਸਤਿ ਉਸ ਹੀ ਆਦਮਾ ਵੱਖਣ ਦਾ ਪਾ ਜਿਹੜੇ ਚਾਰ ਮਹਾ ਬਾਕਤ ਤਤ ਉਸ ਹੀ ਸ਼ਾਮ ਦੇ ਦਾ ਕਿ ਵਾਕਿਆ ਹੈ ਇਹਦੇ ਵਿੱਚ ਆਗਿਆ ਲਿਖਣਾ ਬਤਨਾ ਜੈ ਜੀ ਜੀ ਬਤਾਇਆ ਇਸ ਮਹਾ ਬਾਗੂਤਨਾ ਜੈ ਜੀ ਲਿਖਿਆ ਲੱਗੂਂਦੀ ਆ ਰੱਖ ਜੈ ਜੀ ਤੋਂ ਬ੍ਰਹਮ ਕਹੂੰ ਪਦ ਕੋ ਨਾ ਬਾਤਿਆ ਜੂ ਬਖਾਨਾ ਵੀ ਜਾਂ ਤੇ ਸਰ ਪਦਨਾ ਜੀ ਕੀ ਜੋ ਲਿਖਿਆ ਇਹ ਜੀ ਇਹ ਸਾਰੇ ਪਦਾਂ ਵਿੱਚ ਚਾਰੇ ਵੇਦਾਂ ਦੇ ਬਾਖਾਂ ਵਿੱਚ ਧੂਰੀਤੀ ਹੈ ਜੈਸੀ ਕਿਸੇ ਪ੍ਰਜਾਤ ਕੀਤੀ ਕੋ ਮਾਇਆ ਮਾਹੀ ਸਤਿਤਾ ਜੋ ਔਰ ਭੰਤੀ ਭਾਗ ਜਿਹੜੀ ਮਾਇਆ ਦੇ ਵਿੱਚ ਸਤਿਤਾ ਦਿਖਾਈ ਹੈ ਹੋਰ ਤਰੀਕੇ ਨਾਲ ਬ੍ਰਹਮ ਮਾਇਆ ਸਤਿਤਾ ਜੋ ਔਰ ਭੰਤੀ ਭਾਗ ਹੈ ਜੀਵ ਦੇ ਵਿੱਚ ਸਤਿਤਾ ਚੇਤਨ ਹੋ ਰਹੀ ਹੈ ਬ੍ਰਹਮ ਵਿੱਚ ਚੇਤਨ ਹੋ ਰਹੀ ਹੈ ਪ੍ਰੰਤੀ ਤੇ ਬ੍ਰਹਮ ਤੋਂ ਕਹਿੰਦੇ ਐਸੀ ਉਹਦੇ ਅਸਪੱਦ ਬ੍ਰਹਮ ਦਾ 바ਤਕ ਹੈ ਔਰ ਪਾਤ ਦੀ ਪਾਖਿਆ ਹੋ ਉਸ ਇੱਕਨਾਂ ਕਹੀ ਹੈ ਦੋ ਮਿਲੇ ਸੱਤਿਆ ਬਾਤਿ ਮੂਨ ਪਾਤ ਦੋਨਾਂ ਨੂੰ ਮਿਲਾ ਕੇ ਜੀਵ ਦੀ ਮਾਇਆ ਮਾਇ ਸੱਤਤਾ ਤੇ ਬ੍ਰਹਮ ਦੀ ਸੱਤਤਾ ਨੂੰ ਮਿਲਾ ਕੇ ਬਾਤਿ ਮੂਨ ਪਾਗਤ ਹੈ ਜਿਹੜੇ ਮੂਨੀ ਲੋਕ ਹੈ ਇਹਨੂੰ ਬਾਤਿਆ ਆਪੇ ਨੂੰ ਕਹਿੰਦੇ ਆ ਬ੍ਰਹਮ ਮਾਇ ਸੱਤਤਾ ਨੂੰ ਲਖੇ ਪਾਗਤ ਆਕਤੀ ਹੈ ਬ੍ਰਹਮ ਦੀ ਸੱਤਤਾ ਨੂੰ ਲਖੇ ਪਾਕੀਏ ਬੁੱਧ ਵਿੱਚੀ ਸੰਗਮ ਸੰਬਤ ਹੈ ਤੋਂ ਮੇਰੇ ਗਿਆਨ ਪਾਜੂ ਬਾਕੀ ਠੀਕ ਹੈ ਬੇਟੇ ਸਮਾਜ ਜਨਨ ਸੁਖਾ ਕਾਰ ਦਾ ਨਾਮ ਸੰਬਤ ਹੈ ਸੰਬਤ ਲਿਖਿਆ ਨਾ ਜਬਦ ਨੇ ਸੰਬਤ ਦਾ ਅਰਥ ਹੈ ਗਿਆਨ ਹੈ ਉਹ ਕਹਿੰਦਾ ਵਿਸ਼ੇ ਸੰਬੰਧ ਵਿਸ਼ੇ ਨਾਲ ਸੰਬੰਧ ਜਨਨ ਸੁਖਾ ਕਾਰ ਵਿਸ਼ੇ ਨੂੰ ਭੋਗ ਤੋਂ ਬਾਅਦ ਜਿਹੜੀ ਸੁਖਾ ਕਾਰ ਬਿਰਤੀ ਪੈਦਾ ਹੁੰਦੀ ਹੈ ਉਹਦਾ ਨਾਮ ਸੰਬਤ ਹੈ ਉਹ ਮਿਲਿਆ ਗਿਆਨ ਪਾਜ ਬਾਕੀ ਸੰਬਤ ਸਰੂਪ ਲਕਸ਼ਿਆ ਉਹ ਬ੍ਰਿਤੀ ਨਾ ਕੀਆ ਜਦੋਂ ਗਿਆਨ ਪਾਤ ਦੀ ਪ੍ਰਾਪਤ ਜਿਹੜਾ ਗਿਆਨ ਪਾਤ ਦਾ ਬਾਚਿਆ ਸੰਬਧਕ ਵਿਸ਼ੇਸ਼ੋਕ ਨੂੰ ਵਿਸ਼ੇਸ਼ਵੰਦ ਜਿਹੜਾ ਸੁਖ ਆਕਾਰ ਬ੍ਰਿਤੀ ਹੈ ਉਹਨਾਂ ਨੂੰ ਬ੍ਰਿਤੀ ਨਾ ਕੀਆ ਨੂੰ ਵੱਖਰਾ ਪੈਣ ਪਿਆ ਹੈ ਆਤਮਾ ਨੂੰ ਵਿਸ਼ੇ ਕੋ ਸੁਖ ਬਾਚੇ ਪਾ ਦੇਣਾ ਆਤਮਾ ਦਾਰ ਵਿਸ਼ੇ ਕੋ ਨੂੰ ਸੀ ਆਨੰਦ ਦੀ ਸਭ ਕਹਿੰਦੇ ਇਹ ਬਾਚੇ ਪਾ ਬਿਖੇ ਸੁਖ ਤਿਆਗ ਆਤਮਾ ਸੁਖ ਬਾਚੇ ਪਾ ਗਿਆ ਬਿਖੇ ਸੁਖ ਨੂੰ ਛੱਡਿਓ ਤਾਂ ਜਿਹੜਾ ਆਤਮਿਕ ਉਹ ਹਨ ਦੇ ਉਹਨੂੰ ਭਗਤਾਂ ਦੇ ਅਗਲੇਖਣਾ ਕਰਕੇ ਸੁਖਨਾ ਅਸਲੀ ਜੋ ਕਿ ਉਹਨਾਂ ਕਹਿੰਦੇ ਦੋਨੋਂ ਪਦਮੇ ਲਖਣਾ ਮੰਨਣਾ ਨਿਸਕਣ ਕਿਉਂ ਕਿ ਕਾਗਜ਼ ਤੋਂ ਨਾ ਪਦਮ ਲਖਣਾ ਨਹੀਂ ਮੰਨਦੇ ਆਪਕੋ ਕਿਉਂ ਮਹਾਭਗਤ ਨੇ ਗਰੋਧ ਦੂਰ ਕਰਨੇ ਕੋਸ਼ਿਸ਼ ਦੋਨੋਂ ਪਦਮੇ ਲਖਣਾ ਉਵੀਕਾਰ ਮਹਾ ਕੋਈ ਕਹੇ ਹੈ ਇੱਕ ਪਦਮੇ ਲਖਣਾ ਅਨਿਕਾਰ ਕੀਏ ਤੇ ਵੀ ਗਰੋਧ ਦੂਰ ਹੋਵੇਗਾ ਦੋਏ ਪਦ ਮੈਂ ਲਖਣਾ ਮੰਨੂ ਸਭ ਕਿਆ ਪ੍ਰਯੋਜਨ ਉਹ ਕਹਿੰਦਾ ਹਾਂ ਪ੍ਰਯੋਜਨ ਹੈਗਾ ਕਿ ਕਿਹ ਪਦ ਮੈਂ ਲਖਣਾ ਮੰਨ ਲੈ ਨਹੀਂ ਬਰੋ ਇਹ ਗੱਲ ਠੀਕ ਹੈ ਇੱਕ ਪਦ ਦੇ ਵਿੱਚ ਇਹ ਲਖਣਾ ਭਾਗ ਕਰ ਲਖਣਾ ਦਾ ਜੇ ਤਾਂ ਉਹਦੇ ਵਿੱਚ ਵਿਰੋਧ ਨਹੀਂ ਹੈ ਦੋਏ ਪਦ ਮੈਂ ਲਖਣਾ ਨਿਸਰ ਪੈਦ ਸੁਬੋਧ ਗਿਆਨਵਾਨ ਪੁਰਖ ਜਿਹੜੇ ਹੈ ਉਹ ਕਹਿੰਦੇ ਦੁਨਿਆ ਪਦਾਂ ਵਿੱਚ ਲਖਣਾ ਕਹਿਣਾ ਹੋ ਨਿਸਰ ਕੈਸੇ ਸੁਬੋਧ ਕਹੀਏ ਸੁਭਿ ਗਿਆਨ ਉਹ ਪਰਮੇਨਤਨਾ ਨਿਪੁਰਨਾ ਗਿਆਨ ਮੰਤ ਉਤੇ ਮਨ ਆਪਣੀ ਭਾਗਿਆ ਰੋਸ਼ਨਾ ਨੂੰ ਲੈ ਸਕਉਂਦਾ ਹੈ ਕਿ ਇਹ ਕੀ ਪਤਮ ਲਖਣਾ ਮੰਨਦੇ ਤੋਂ ਬੁਰਦ ਦੂਰ ਹੋ ਜਾਵੇ ਜਾਂ ਕਾ ਭਾਵੇ ਹੈ ਜਦ ਦੇ ਪੀ ਸਰਭਗਤਾ ਆਦਿਕ ਵਿਸ਼ੇਸ਼ਟ ਕੀ ਅਨਪਗਤਾ ਆਦਿਕ ਵਿੱਚ ਇਹ ਸਾਹ ਇੱਕ ਸਾਹ ਮੰਗਾ ਇਹ ਹਲ ਸਾਹ ਉਹ ਤਾਂ ਬੂਲ ਕਾ ਨਾ ਇਹ ਜੀ ਪੜ ਕੇ ਆਏ ਦੀ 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 ਪਾਗਿਆ जीवन है ईश्वर मैंने नहीं जैसे एक पद का लक्ष्य जो शुद्ध ताकि विशेष के साथ एकता बने जैसे शुद्ध मनुष्य ब्राह्मण है इस रीति से शुद्ध तत्व ब्रह्म की ब्राह्मण धर्म विशिष्ट के साथ एकता एक जरा ब्राह्मण है तो शूद्र नहीं है नहीं बनता मनुष्य ब्राह्मण है ਇਸ ਰੀਤੀ ਤੇ ਸ਼ੁਗਰ ਕਤਕ ਧਰਮ ਰਹਿਤ ਸ਼ੁੱਧ ਮਨੁਸ਼ਕ ਬ੍ਰਾਹਮਣ ਵਿਸ਼ੇਸ਼ ਪਾਠ ਕਰਿਆ ਮੈਂ ਬ੍ਰਹਮ ਨਹੀਂ ਕੇਵਲ ਆਦਮੀ ਬ੍ਰਹਮ ਹੈ ਕਿ ਬ੍ਰਾਹਮਣ ਹੈ ਜਾਤੀ ਹੈ ਉਹਦੀ ਬਲਕਿ ਆਤਮਾ ਔਰ ਸਰੀਰ ਦਾ ਇੱਕ ਕੋਈ ਨਹੀਂ ਹੈ ਅਲਪਤਾ ਦੇ ਧਰਮ ਵਿਸ਼ੇਸ਼ ਚੇਤਨ ਕੀ ਔਰ ਸਰਵਤਾ ਦੇ ਧਰਮ ਵਿਸ਼ੇਸ਼ ਕੀ ਇੱਕ ਆਪਰੇ ਨਹੀਂ ਬਣਦੇ ਮੈਂ ਕਿਹਾ

ਇਸ ਦਾ ਕੀ ਫਾਲ ਵਾਜਿਫਾ ਦਿਲਿਸ ਨੇ ਵੀ ਆਖਿਆ ਡਾਕਟਰ ਦੋਹੋਂ ਪੱਧਰੇ ਲਖਣਾ ਮੰਨ ਲਵੇ ਕੋਈ ਜੁਕਤੀ ਨਹੀਂ ਗੱਲ ਪ੍ਰਸ਼ੰਤ ਪ੍ਰੀਤਾਂ ਪ੍ਰੀਤਾਂ ਦੋਨੋਂ ਪੱਧਰੇ ਲਖਣਾ ਚੱਲਿਆ ਕਿ ਨਾ ਵਿਰੋਧੀ ਕਿਤਾ ਕਿਹੜਾ ਸਮਝਾ ਮਛਰਾਂ ਜੋ ਕਹੇ ਇੱਕ ਪੱਧਰ ਹੈ ਤਾਂ ਕੋਈ ਨਹੀਂ ਉਸੇ ਦੋਹੋਂ ਪੱਧਰ ਵਿੱਚ ਕੋਣ ਮਹਿ ਲੱਗਦਾ ਕਹਿੰਦਾ ਜਿਹੜਾ ਇੱਕ ਪੱਧਰ ਵਿੱਚ ਲਖਣਾ ਮੰਨਦਾ ਆ ਤੂੰ ਇਹ ਪੁੱਛਣਾ ਇਹ ਜਿਹੜੇ ਦੋਨੋਂ ਪਦ ਹੈ ਉਹਨਾਂ ਦੇ ਲਖਣਾ ਕੌਣ ਹਨ ਪਰ ਤੁਮਾ ਦੂਤੀਏ ਮੈਂ ਕਹਤਾ ਹਾਂ ਪਦ ਉਹ ਕੋ ਹੋਗਾ ਪ੍ਰਮੰਟ ਇਹ ਲਖਣਾ ਤੇ ਦੂਤੀਏ ਇਹ ਲਖਣਾ ਭਾਗਮਾ ਕਹਿਣਾ ਹੁੰਦਾ ਬਾਕੀ ਨੂੰ ਹੋਏ ਕੋ ਵਿਰੋਧੂ ਲਖਣਾ ਹੁੰਦਾ ਹੁੰਦਾ ਦੋਨਾਂ ਬਾਕਾਂ ਵਿੱਚ ਵੀਰ ਵਿਰੋਧ ਹੋ ਜਾਣਾ ਕਹਿੰਦੇ ਜੀਵ ਬਾਜ ਪਦ ਔਰ ਈਸ਼ ਬਾਜ ਪਦ ਜਿਹੜਾ ਹੈ ਉਹਦੇ ਚ ਚੇਤਨ ਦੋਨਾਂ ਚੀ ਹੈ ਜੀਵ ਵਿੱਚ ਵੀ ਤੇ ਈਸ਼ਵਰ ਵਿੱਚ ਵੀ ਹੈ ਚੇਤਨ ਦੋਨਾਂ ਚੀ ਹੈ ਇਨ ਸਵਾਲ ਸੇ ચેਤਨ ਧਰਨਾ ਦਾ ਕਿਰਿਆਨਾ ਆਪਣਾ ਤੇ ਜਿਹੜੇ ਬਾਤਿਕ ਭਾਵਿਸ਼ਕ ਜੋ ਧਿਆਨ ਇੱਕ ਹੋਏਗਾ। ਤੋ ਪ੍ਰਥਮ ਬਦਤੀ ਮੈਂ ਕਹਤਾ ਹਾਂ ਭਾਗ ਦੇ ਬਾਕੇ ਨੂੰ ਕੋਈ ਕੋ ਵਿਰੋਧ ਮੂਲ ਨਾ ਤੀਨ ਬਾਕੇ ਮਧ ਜੀਵ ਬਾਤਿਕ ਪ੍ਰਗਟਾ। ਇੰਨਾ ਬਾਕਾ ਦੇ ਵਿੱਚ ਹੀ ਐ ਆਤਮਾ ਬ੍ਰਹਮ ਤਕਨਿ ਆ ਬ੍ਰਹਮ। ਇਨਾਂ ਤਿੰਨਾ ਬਾਕਾ ਵਿੱਚ ਜਿਹੜਾ ਬਾਤਿਕ ਪਹਿਲਾ ਪ੍ਰਥਮ ਭਾਗ ਹੈ ਪਹਿਲਾ ਭਾਗ ਹੈ ਤਕਨ ਸੀ ਝਾਵੇਂ ਆਦਿ ਪਦ ਲਖਨਾ। ਇਹ ਬਿੱਟ ਮਨੋਖ ਦਾ ਤਾਤਿ ਸਭ ਦੇ ਤਾਤਿ ਸਭ ਦੇ ਇੱਕਵਾ ਮੈਂ ਪਾ ਦੇ ਤਿੰਨ ਦਾ ਆਪਰ ਬ੍ਰह्म ਕਰ ਹੈ ਇਹ ਪਗ ਲਖਣਾ ਨਾਲ ਪਰਤੋ ਬਾ ਦਿੱਤੀ ਕੋ ਨੇਮ ਨਹੀਂ ਬਣਦਾ ਜਦ ਤੱਕ ਜੀਵ ਇਸ ਦੀ ਅਸਪੜ ਇਹਨਾਂ ਚ ਮੇਲ ਨਹੀਂ ਹੋਏਗਾ ਜਦ ਤੱਕ ਜੀਵ ਦਾ ਜੀਵ ਭਗਤ ਜੀਵ ਦਾ ਇੱਕ ਭਗਤ ਨਹੀਂ ਜਾਂਦਾ ਇਹ ਤੋਂ ਭਾਗਤ ਜੋ ਹੈ ਪਦਮ ਮੈਂ ਲਖਣਾ ਸੁਲਖਣਾ ਇਸ ਵਾਸਤੇ ਦੋਨਾਂ ਪਾਦਾਂ ਵਿੱਚ ਭਾਗ ਪਿਆਗ ਲਖਣਾ ਦਾ ਕਿਹੜਾ ਜਿਹੜਾ ਨਾ ਉਸ ਲਖਣਾ ਮਾ ਦਾ ఉత్తਮ ਹੈ ਠੀਕ ਹੈ ਵਧੀਆ ਕਿ ਕੋਈ ਆਪਣੀ ਨਹੀਂ ਹੈ ਕਹਿੰਦਾ ਠੀਕ ਹੈ ਜੋ ਇੱਕ ਪਾਸੇ ਲਖਣਾ ਉਗੀਕਾਰ ਕਰੇ ਤਾਂ ਉਹ ਜੈਪੋਟ ਦੋਨੋਂ ਪਾਦਨ ਵਿੱਚ ਕੌਣ ਸੇ ਭਾਗ ਮੇ ਲਖਣਾ ਹੈ ਜਿਹਾ ਸੀ ਸਰਮਾ ਵਾਕਨ ਦੇ ਪ੍ਰਥਮ ਪਾਦ ਵਿੱਚ ਰੱਖਣਾ ਹੁੰਦਾ ਹੈ ਦੂਜੇ ਵਿੱਚ ਨਹੀਂ ਜੇ ਦਿੱਤੇ ਪਾਦ ਵਿੱਚ ਲਖਣਾ ਸਰਵ ਵਾਕਨ ਵਿੱਚ ਆਇਆ પ્રથમ પદમે આકુ હે છે જય પાદ હે મૂર લક્ષણ પ્રથમ બ દ્વિતીય પદ મે જે નિયમ તે લક્ષણ هر વાક્ય મે માન હે ઓ વાક્ય કા ફક પર વિરોધ હુગા ચોકે તીન વાક્યન મત કિયે આમ્રમસ અજ્ઞાના મનક ધાય આત્મા પાસ ઇના તીન વાક્ય મે જે જીવ બાત પાદન ઓ પહેલા હોગા પ્રકંપા પકિયે ਕੋਲ ਬਾਕੀ ਤਤਮਸੀ ਜਿਹ ਹੈ ਬਾਕੀ ਮੈਂ ਆਦਪਦ ਕਹੀਏ ਪ੍ਰਤਪਦ ਚਾਰ ਬਾਗ ਹੈ ਨਾ ਅਤੁਸੀ ਜਿਹੜਾ ਆ ਉਹ ਸ਼ਾਂਬੇ ਦਾ ਬਾਗ ਉਹ ਕਹਿੰਦਾ ਕੇਵਲ ਤਤਮਸੀ ਜਿਹੜਾ ਸ਼ਾਂਬੇ ਦਾ ਬਾਗ ਹੈ ਉਹਦੇ ਵਿੱਚ ਆਦਪਦ ਕਹੀਏ ਪ੍ਰਤਪਦ ਦੀ ਢੀਂਗਾ ਤੇ ਇਸ ਲਖਣਾਂ ਦੂਜਾ ਭੰਗ ਤੇ ਆਈ ਸ਼ੂਕਤ ਆ ਤਤ ਹਾਂ ਕੀ ਕਿ ਆਇਆ ਸੀ ਤਤੁ ਮੁਸੀ ਪਹਿਲਾ ਜੀ ਈਸ਼ਾ ਆ ਕਿ ਗਿਰਜੀ ਵਾਲਾ ਅਸਪਾਸ ਹੁੰਦਾ ਪਰੰਤੂ ਉਪਲਬਧ ਇੰਨਾ ਵਿੱਚ ਪਹਿਲੇ ਜੀਵ ਆ ਆਉ ਮੈਂ ਇਹ ਆਪਨ ਗਿਆਨਾ ਮੇਰੀ ਆਤਮਾ ਇਹ ਆਪਨਾ ਮਿਲਦਾ ਇੰਨਾ ਵਾਕਾਂ ਵਿੱਚ ਪਹਿਲੇ ਜੀਵ ਆ ਆਇਆ ਇੱਕ ਵਾਰ ਤਤੁ ਮੁਸੀ ਸ਼ਾਂਬੇ ਦਾ ਵਾਰਤੂ ਸਿਰ ਪਹਿਲਾ ਬਾਤ ਜਿਹੜਾ ਨਾ ਉਹ ਈਸ਼ਵਰ ਬਾਤ ਹੈ ਈਸ਼ਵਰ ਬਬਲ ਦੇ जो पूर्व पद में लक्षण सारे माने तो तीन वाक्य का तो यह अर्थ होगा चेतन सर्वक्ता आदि विशिष्ट अंश सारे ईश्वर है तत्मसी वाक्य का यह अर्थ होगा चेतन अल्पकता आदि विशिष्ट संसारे जीव रूप है तीन वाक्य में पूर्व जीव वाचक पद है ताकि चेतन भाग में लक्षण है और तृतीय जो ईश्वरवाचक पद पहले है ताकि वाक्य का ग्रहण ਔਰ ਤਤਪੁਰਤ ਦੀ ਆਦੀ ਇਹ ਸ਼ੁਰੂਆਤ ਪਾਣ ਪਹਿਲੇ ਆ ਤਾਂ ਕਿ ਚੇਤਨਾ ਭਾਗ ਵਿੱਚ ਲੱਖਾਂ ਦੁਤੀ ਜੀਵ ਬਾਤ ਉਪਾਦ ਮੇ ਬਾਤੇ ਕਾ ਗ੍ਰਹਿਣ ਹੈ ਇਸ ਰੀਤੀ ਸੇ ਲਖਨਾ ਕਾ ਨੇਮ ਕਰੇ ਤੋ ਬਾਕਿਨ ਕਾ ਪਰਸਪਰ ਵਿਰੋਧ ਹੋਵੇਗਾ ਤੈਸੇ ਸਰਵ ਬਾਕਿਨ ਕੇ ਦੁਤੀ ਪਾਦ ਕੇ ਲਈ ਅਗਲੇ ਪੰਜ ਮੇ ਲਖਨਾ ਮੰਨੇ ਤੋ ਤੀਨ ਬਾਕਿਨ ਮੇ ਪੂਰਵ ਜੋ ਜੀਵ ਪਾਦ ਤਾਂ ਕਿ ਬਾਤੇ ਕਾ ਗ੍ਰਹਿਣ ਔਰ ਉੱਤਰ ਕੀ ਪਾਦ ਕੇ ਚੇਤਨ ਭਾਗ ਮੇ ਲੱਗਣਾ ਹੈ ਜਾਂ ਤੇ ਅਲਪਤਾ ਦੀ ਕਰਮ ਵਿਸ਼ੇਸ਼ ਚੇਤਨ ਹੈ ਇਹ ਤਿੰਨ ਬਾਕੀ ਦਾ ਅਰਥ ਹੋ ਗਿਆ ਵਾਹ ਹਾਂਜੀ ਤਤਨ ਸੇ ਮੈਂ ਆਜ ਈਸ਼ ਪਾਦ ਹੈ ਤਾਂ ਕਿ ਬਾਚੇ ਦਾ ਗ੍ਰਹਿਣ ਔਰ ਦਿੱਤੀ ਜੀ ਪਾਦ ਕੀ ਚੇਤਨ ਭਾਗ ਮੇ ਲੱਗਣਾ ਹੈ ਜਾਂ ਤੇ ਸਰਬਤਾ ਦੀ ਕਰਮ ਵਿਸ਼ੇਸ਼ ਚੇਤਨ ਹੈ ਇਹ ਤਤਨ ਸੇ ਦਾ ਅਰਥ ਹੋ ਰਹੇ ਤੇ ਪਰਸਪਰ ਵਿਰੋਧ ਹੀ ਹੋਵੇਗਾ ਕਿਉਂ ਇਸ ਰੀਤੀ ਸੇ ਪ੍ਰਥਮ ਬਾਗਤੀ ਪਾਦ ਮੇ ਲਖਣਾ ਦਾ ਨਾਮ ਬਣਿਆ ਜਾਂ ਤੇ ਸੁਲਖਣਾ ਕਹੇ ਸੁਲਖਣ ਜਿਨਕੇ ਤੇ ਅਚਾਰੀਆਂ ਦੁਆਬ ਫਦਲ ਮੇ ਲਖਣਾ ਭਾਗਦਾ ਅਚਾਰੀਆਂ ਲੋਕ ਲੋ ਪਦਾਂ ਦੇ ਲਖਣਾ ਕਹਿੰਦੇ ਜੀਵ ਵਿੱਚ ਲਖਣਾ ਭਾਗ ਦੇ ਇੱਕ ਸੁਲਖਣਾ ਭਾਗ ਦੋਨਾਂ ਦਾ ਭਾਗਤਾਂ ਦੇ ਲਖਣਾ ਕਰਤੀ ਫਿਰ ਆਸਪਾਸ ਬੰਦ ਕੀਤਾ ਤੇ ਇੱਕ ਅਦਾ ਜਾਰੀਆਂ ਲੋਕ ਕੇ ਕਹਿੰਦੇ ਆ तो ईश्वर वादक पद में लक्षणा है जाकर जो ऐसे कहें प्रथम व्वितीय पद में लक्षण है जय निजम नहीं करे किंतु हर वाक्य में जो ईश्वर वाद के, तो के वे वे का में लक्षणा है जय निज करे हैं ईश्वर वाचक पूर्व हो उत्तर होते वाक्य का चाहे पहले होवे ईश्वरवादक ਇਹ だっਤਾ ਉਹ ਇਹ 50% ਦੀ ਕਲੇਜ ਜੁਬਾਰ ਪੰਨਾ ਪਹਿਲਾ ਕੇ ਤੀਜਾ ਜਿਹੜਾ ਇਸ਼ਵਰ ਬਾਦਿਕ ਪੂਰਵ ਹੋਵੇ ਬਾਦ ਪੂਰਵ ਪਹਿਲਾ ਹੋਵੇ ਤਾਂ ਬਾਦ ਹੋਵੇ ਜਾਂ ਦੇ ਬਾਕੇ ਦਾ ਕਰਦਾ ਹੈ